ਚਲੋ ਆਪਾਂ ਡਰਿੰਕ ਤੇ ਆਉਣੇ ਆ। ਤੁਸੀਂ ਡਰਿੰਕ ਤਾਂ ਤਿਆਰ ਕਰ ਹੀ ਰਹੇ ਹੋ, ਨਾਲ ਤੁਹਾਡਾ ਇੱਕ ਬੋਰਡ ਲਗਾਇਆ ਹੋਇਆ, ਤੁਸੀਂ ਨਾਲ ਹੋਰ ਹੋਰ ਕੀ ਕਰ ਰਹੇ ਹੋ ਮਤਲਬ?
ਸਾਡੇ ਕੋਲ ਜੀ ਤਿੰਨ ਚਾਰ ਬ੍ਰਾਂਚਾਂ ਨੇ। ਸਾਹਿਬ ਦਸ਼ਮੇਸ਼ ਗੱਤਕਾ ਅਖਾੜਾ ਬੋਸੋ ਰੋਡ ਸਨੌਰ ਤੇ ਇੱਕ ਬ੍ਰਾਂਚ ਹੈ ਸਾਡੀ, ਦੇਵੀਗੜ੍ਹ ਸਾਈਡ ਇੱਕ ਸਾਡੀ ਬ੍ਰਾਂਚ ਹੈ ਜੀ। ਅਸੀਂ ਛੋਟੇ ਛੋਟੇ ਬੱਚਿਆਂ ਨੂੰ ਗੱਤਕਾ ਸਿਖਾਉਂਦੇ ਹੁੰਦੇ ਆ ਜੀ, ਗੁਰਮਤਿ ਅਸੀਂ ਸਿਖਾਈਦਾ ਉਹਨਾਂ ਨੂੰ, ਨਿਤਨੇਮ ਕਰਾਈਦਾ ਜੀ। ਅਸੀਂ ਖਿੱਚ ਖਿੱਚ ਕੇ ਲੈ ਕੇ ਆਉਂਦੇ ਹੁੰਦੇ ਆ ਛੋਟੇ ਛੋਟੇ ਘਰਾਂ ਦੇ ਬੱਚੇ, ਜਿਵੇਂ ਸਿਗਲੀ ਘਰਾਂ ਦੇ ਬੱਚੇ ਹੋ ਗਏ, ਉਹਨਾਂ ਦੇ ਛੋਟੇ ਛੋਟੇ ਬੱਚੇ ਘਰਾਂ ਤੋਂ ਖੁਦ ਅਸੀਂ ਆਪ ਡਿਊਟੀ ਲਾਉਂਦੇ ਹੁੰਦੇ ਆ। ਸਾਡੇ ਜਥੇਦਾਰ ਜੀ ਨੇ ਹਰਪਾਲ ਸਿੰਘ ਪਾਲਾ ਜੀ, ਤੇ ਸਾਡੀ ਆਪ ਖੁਦ ਦੀ ਡਿਊਟੀ ਹੈ ਜੀ। ਅਸੀਂ ਉਹਨਾਂ ਨੂੰ ਸਿੱਧੇ ਰਾਹ ਲਾਉਣ ਦਾ ਕੰਮ ਕਰਿਆ ਹੋਇਆ ਜੀ। ਇੱਕ ਸਾਡੀ ਇਹ ਸੇਵਾ ਹੀ ਹੈ ਜੀ, ਗੁਰੂ ਮਹਾਰਾਜ ਲੈ ਰਹੇ ਨੇ, ਇਹ ਵੀ ਅਸੀਂ ਸੇਵਾ ਹੀ ਕਰਦੇ ਹਾਂ ਵੀ ਸਿੱਧੇ ਰਾਹ ਲੱਗ ਜਾਣ, ਪੁੱਠੇ ਕੰਮ ਛੱਡਣ, ਕੈਮੀਕਲਾਂ ਤੋਂ ਦੂਰ ਰਹਿਣ ਲੋਕ, ਜੈਨੂਇਨ ਚੀਜ਼ ਪੀਣ, ਜੈਨੂਇਨ ਡਰਿੰਕ ਪੀਣ, ਜੋ ਆਪਣੇ ਪੰਜਾਬ ਦਾ ਅਸਲ ਵਿਰਸਾ ਉਹ ਸਾਂਭਣ ਜੀ, ਸਭ ਤੋਂ ਵੱਡੀ ਗੱਲ ਹੈ ਜੀ।
ਹਾਂਜੀ ਵੀਰ ਜੀ, ਜਿਹੜੀ ਤੁਸੀਂ ਇਹ ਬਾ ਕਮਾਲ ਡਰਿੰਕ ਬਣਾ ਰਹੇ ਹੋ ਹਨਾ, ਭਰ ਭਰ ਕੇ ਬਦਾਮ ਕਾਜੂ ਪਾ ਰਹੇ ਹੋ, ਤਾਂ ਹੋਰ ਵੀ ਜਿਹੜੀ ਸੰਗਤ ਇੱਥੇ ਆਵੇ ਤੇ ਨਾਲ ਉਹਨਾਂ ਨੂੰ ਵੀ ਜਿਹੜੀ ਸਿੱਖੀ ਦੀ ਦਾਤ ਮਿਲ ਸਕੇ ਹਨਾ, ਤੇ ਉਹ ਡਰਿੰਕ ਵੀ ਪੀ ਸਕਣ ਤੇ ਜਿਹੜਾ ਗੁਰੂ ਦਾ ਭਾਣਾ, ਗੁਰੂ ਦੀ ਬਾਣੀ ਆ, ਉਹ ਵੀ ਸੁਣ ਸਕਣ। ਤਾਂ ਐਗਜ਼ੈਕਟ ਜਿਹੜੀ ਤੁਹਾਡੀ ਲੋਕੇਸ਼ਨ ਆ ਵੀ ਜਿਹੜਾ ਉਹ ਇੱਥੇ ਆ ਸਕਣ, ਉਹ ਦੱਸ ਦਿਓ ਸਾਡੀ ਸੰਗਤ ਨੂੰ।
ਅਸੀਂ ਵੱਡੇ ਪੁਲਾਂ ਤੇ ਖੜਦੇ ਹੁੰਦੇ ਆ ਜੀ, ਸਨੌਰ ਰੋਡ ਤੇ ਜੀ। ਆਪਣਾ ਰਾਜਪੁਰੇ ਨੂੰ ਰੋਡ ਆਂਦਾ ਜੀ, ਉਧਰ ਸਨੌਰੀ ਅੱਡੇ ਨੂੰ ਰੋਡ ਪੈਂਦਾ ਜੀ। ਆਪਾਂ ਵੱਡੇ ਪੁਲਾਂ ਤੇ ਖੜਦੇ ਹੁੰਦੇ ਆ ਜੀ। ਮੇਰੇ ਵੀਰ ਭਾਈ ਬੇਨਤੀ ਕਰਦੇ ਆ ਜੀ ਅਸੀਂ ਕਿ ਪੰਜਾਬੀ ਦਾ ਸਾਥ ਦਿਓ, ਆ ਕੇ ਇੱਕ ਵਾਰੀ ਡਰਿੰਕ ਛਕੋ ਜੀ ਤੁਸੀਂ। ਆ ਤੁਸੀਂ ਕੈਮੀਕਲਾਂ ਨੂੰ ਛੱਡ ਕੇ ਇੱਕ ਵਾਰੀ ਆਓ ਤਾਂ ਸਹੀ, ਇੱਕ ਵਾਰੀ ਛਕ ਕੇ ਦੇਖੋਗੇ ਤੁਸੀਂ ਦੁਬਾਰਾ ਦੁਬਾਰਾ ਆਓਗੇ, ਕਿਉਂਕਿ ਜੈਨੂਇਨ ਆਰਗੈਨਿਕ ਚੀਜ਼ ਵੇਚਦੇ ਹਾਂ ਅਸੀਂ। ਇਦਾਂ ਨਹੀਂ ਹੈਗਾ ਕੋਈ ਵੀ ਹਾਂ ਜਿਹੜੀ ਚੀਜ਼ ਅਸੀਂ ਪਾਉਂਦੇ ਆ, ਜਿਹੜੀ ਚੀਜ਼ ਅਸੀਂ ਕਹਿੰਦੇ ਆ, ਅਸੀਂ ਉਹੀ ਪਾਉਂਦੇ ਆ ਜੀ। ਆਓ ਮੇਰਾ ਵੀਰ ਬਣ ਕੇ, ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇੱਕ ਵਾਰੀ ਆਓ ਤੇ ਛਕ ਕੇ ਜਾਓ ਜਰੂਰ ਜੀ।
ਹਾਂਜੀ, ਇੱਕ ਵੀਰ ਜੀ, ਜਿਹੜੀ ਗੱਤਕੇ ਦੀ ਕਲਾ ਤੁਸੀਂ ਉਹ ਵੀ ਬੱਚੇ ਨੂੰ ਦਿੰਦੇ ਹੋ, ਉਹ ਵੀ ਸਾਡੇ ਜਿਹੜੇ ਛੋਟੇ ਛੋਟੇ ਬੱਚੇ ਨੇ ਜਿਹੜੇ ਇੱਧਰ ਜੁੜਨ ਹਨਾ, ਉਹਨਾਂ ਨੂੰ ਵੀ ਥੋੜਾ ਦੱਸ ਦਿਓ।
ਇਹ ਅਸੀਂ ਜੀ ਸਨੌਰ ਸਨੌਰ ਦੇ ਵਿੱਚ ਅਸੀਂ ਗੱਤਕਾ ਸਿਖਾਉਂਦੇ ਹੁੰਦੇ ਹਾਂ ਬੋਸਰ ਰੋਡ ਤੇ ਜੀ। ਦੇਖੋ ਜੀ, ਆਪਾਂ ਛੋਟੇ ਛੋਟੇ ਬੱਚਿਆਂ ਨੂੰ ਉੱਥੇ ਸਿਖਾਉਂਦੇ ਹੁੰਦੇ ਹਾਂ, ਦੇਵੀਗੜ੍ਹ ਦੇ ਵਿੱਚ ਸਿਖਾਉਂਦੇ ਹੁੰਦੇ ਹਾਂ ਅਸੀਂ ਗੱਤਕਾ ਜੀ। ਸਾਨੂੰ ਜਿੱਥੇ ਵੀ ਤੁਸੀਂ ਡਿਊਟੀ ਲਾਓਗੇ ਅਸੀਂ ਸੇਵਾ ਕਰਨ ਨੂੰ ਤਿਆਰ ਹਾਂ। ਤੁਸੀਂ ਪੰਜ ਸੱਤ ਸਿੰਘ ਇਕੱਠੇ ਤਾਂ ਹੋਵੋ, ਅਸੀਂ ਸੇਵਾ ਜਿੱਥੇ ਕਹੋਗੇ ਅਸੀਂ ਆਪਣਾ ਤੇਲ ਪਾਣੀ ਫੂਕ ਕੇ ਸੇਵਾ ਕਰਨ ਨੂੰ ਅਸੀਂ ਤਿਆਰ ਹਾਂ। ਅਸੀਂ ਗੱਤਕੇ ਦੀ ਸਿਖਲਾਈ ਸਪੈਸ਼ਲ ਉੱਥੇ ਵੀ ਦਾਂਗੇ ਜੀ, ਜਿੱਥੇ ਸਾਨੂੰ ਫੋਨ ਆਂਦਾ, ਕਾਲ ਆਉਂਦੀ ਆ, ਕੋਈ ਗੱਲ ਨਹੀਂ ਜੀ, ਅਸੀਂ ਉੱਥੇ ਵੀ ਸਿਖਲਾਈ ਦੇਵਾਂਗੇ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਹੁਤ ਬਹੁਤ ਧੰਨਵਾਦ ਜੀ। ਆਪਾਂ ਵੀਰ ਜੀ ਨਾਲ ਗੱਲਾਂ ਬਾਤਾਂ ਕਰ ਲਈਆਂ ਤੇ ਵੀਰ ਜੀ ਜਿਹੜੀ ਕਲਾ ਦੇ ਰਹੇ ਨੇ ਗੱਤਕੇ ਦੀ ਤੇ ਡਰਿੰਕ ਪਿਲਾ ਰਹੇ ਨੇ, ਤੁਸੀਂ ਵੀ ਇੱਥੇ ਆ ਕੇ ਪੀਓ ਤੇ ਕਮੈਂਟ ਕਰਕੇ ਦੱਸੋ ਤੁਹਾਨੂੰ ਡਰਿੰਕ ਕਿੱਦਾਂ ਦੀ ਲੱਗੀ।